ਸਿੱਧਵਾਂ ਨਹਿਰ ਦੇ ਵਿੱਚ ਕਾਫੀ ਸਾਨੂੰ ਗੰਦਗੀ ਦੇਖਣ ਨੂੰ ਮਿਲਦੀ ਸੀ, ਜਿਸ ਦੇ ਵਿੱਚ ਹੁਣ ਕਾਫੀ ਗਿਰਾਵਟ ਆਈ ਹੈ, ਭਾਰੀ ਗਿਰਾਵਟ ਆਈ ਹੈ। ਕੀ ਲੱਗਦਾ ਇਹਦੇ ਪਿੱਛੇ ਕੀ ਕਾਰਨ ਹੈ?
ਘਰਾਂ ਚੋਂ ਨਿਕਲਦੇ ਆ, ਕੂੜਾ ਸਿੱਟ ਜਾਂਦੇ ਸੀਗੇ, ਅਸੀਂ ਜੀ ਫੁੱਲ ਜਲ ਪ੍ਰਵਾਹ ਕਰਨੇ ਆ। ਹੁਣ ਉਹ ਇਹ ਨਹੀਂ ਸਮਝਦੇ ਵੀ ਜਿਹੜੇ ਉਹਨਾਂ ਦੇ ਫੋਟੋ ਦੇ ਉੱਤੇ ਫੁੱਲ ਆਏ ਆ, ਉਹ ਪਲਾਸਟਿਕ ਦੇ ਆ, ਤੇ ਉਹ ਜਲ ਪ੍ਰਵਾਹ ਕਰ ਦਿੰਦੇ ਆ ਤੇ ਪਲਾਸਟਿਕ ਤਾਂ ਜਮਾਂ ਹੀ ਗਲਦਾ ਨਹੀਂ। ਕਿਸੇ ਹੋਰ ਚੀਜ਼ ਦੀ ਜਿਹਨੂੰ ਸੁਆਹ ਕਹਿ ਦਿੰਦੇ ਆ ਜਾਂ ਭਭੂਤੀ ਕਹਿ ਦਿੰਦੇ ਆ, ਉਹ ਵੀ ਜੇ ਨਹਿਰ 'ਚ ਜਲ ਪ੍ਰਵਾਹ ਕਰਦੇ ਆ ਤਾਂ ਅਸੀਂ ਲਿਫਾਫੇ 'ਚ ਪਾ ਕੇ ਕਰਦੇ ਆ। ਜਿਹੜੀ ਚੀਜ਼ ਲਿਫਾਫੇ 'ਚ ਪਈ ਆ, ਉਹ ਤਾਂ ਜਲ ਪ੍ਰਵਾਹ ਹੋਈ ਨਹੀਂ। ਲਾਸਟ ਈਅਰ ਅਸੀਂ 1 ਦਸੰਬਰ ਨੂੰ ਇਹ ਸ਼ੁਰੂ ਕੀਤੀ ਸੀ ਸਫਾਈ ਤੇ ਨੀਅਰ ਅਬਾਊਟ 2000 ਤੋਂ ਉੱਤੇ ਅਸੀਂ ਟਿੱਪਰ ਇਹ 'ਚੋਂ ਮਲਬੇ ਦਾ, ਗੰਦ ਦਾ ਕੱਢਿਆ ਸੀ ਉਸ ਟਾਈਮ।
ਵੀਡੀਓ ਵੀ ਵਾਇਰਲ ਹੋਈ ਸੀ ਇੱਕ ਲੜਕੀ ਦੀ, ਜਿਹਨੇ ਇਦਾਂ ਹੀ ਨਹਿਰ ਦੇ ਵਿੱਚ ਸਮਾਨ ਸੁੱਟਿਆ ਸੀ ਤੇ ਉਸ ਨੂੰ ਉਸੇ ਟਾਈਮ ਹੀ ਫਾਈਨ ਲਗਾ ਦਿੱਤਾ ਗਿਆ ਸੀ।
ਇੱਕ ਨਾ ਸਾਡੀ ਮੈਂਟੈਲਿਟੀ ਆ ਕਿ ਅਸੀਂ ਪਿਆਰ ਨਾਲ, ਰਿਕੁਐਸਟ ਨਾਲ ਤਾਂ ਛੇਤੀ ਕਿਤੇ ਕੋਈ ਚੀਜ਼ ਮੰਨਦੇ ਨਹੀਂ। ਹੁਣ ਜਿਹੜਾ ਬੰਦਾ ਇੱਕ ਵਾਰ ਪੈਨਲਟੀ ਦੇ ਦਿੰਦਾ, ਉਹ ਫਿਰ ਆਪਣੇ ਨਾਲ ਦੇ ਚਾਰ ਬੰਦਿਆਂ ਨੂੰ ਦਸਾਂ ਘਰਾਂ 'ਚ ਵੀ ਦੱਸਦਾ ਵੀ ਭਾਈ ਉੱਥੇ ਨਾ ਜਾਇਓ। ਆਪ ਹੀ ਉਹ ਕੈਮੀਕਲ ਯੁਕਤ ਚੀਜ਼ ਆ ਜਿਹੜਾ ਪਲਾਸਟਿਕ ਆ, ਤੇ ਜਦੋਂ ਉਹ ਪਾਣੀ 'ਚ ਡਿੱਗੂਗਾ ਤੇ ਉਹਨੇ ਕੈਮੀਕਲ ਦੇ ਵਿੱਚ ਘੁਲ ਜਿੰਨਾ ਵੀ ਉਹਨੇ ਕੈਮੀਕਲ ਛੱਡਣਾ, ਉਹ ਪਾਣੀ 'ਚ ਹੀ ਜਾਣਾ ਤੇ ਉਹ ਅਲਟੀਮੇਟਲੀ ਸਾਡਾ ਨੁਕਸਾਨ ਆ। ਹੁਣ ਜੇ ਗਾਂਹ ਜਿੱਧਰ ਸਤਲੁਜ ਜਾਂਦਾ, ਜੋ ਕੈਂਸਰ ਬੈਲਟ ਬਣੀ ਆ, ਤਾਂ ਉਹਦੇ ਇਹ ਵੀ ਵਿੱਚ ਜ਼ਰੂਰੀ ਕਾਰਨ ਨੇ। ਲੁਧਿਆਣਾ ਵਾਸੀ ਚਲਾਨ ਦੇ ਹੱਕਦਾਰ ਨਹੀਂ ਹੋਣੇ ਚਾਹੀਦੇ, ਇਨਾਮ ਦੇ ਹੱਕਦਾਰ ਹੋਣੇ ਚਾਹੀਦੇ ਆ। ਮੈਂ ਫੇਰ ਬੇਨਤੀ ਕਰਦਾ ਵੀ ਅਸੀਂ ਚਲਾਨ ਕਰਨਾ ਜ਼ਰੂਰੀ ਨਹੀਂ ਹੈ, ਅਸੀਂ ਚਲਾਨ ਮਜਬੂਰੀ 'ਚ ਕਰਦੇ ਹਾਂ ਜਦੋਂ ਤੁਸੀਂ ਲੋਕ ਨਹੀਂ ਹਟਦੇ।
ਸਤਿ ਸ਼੍ਰੀ ਅਕਾਲ, the city headlines ਦੇ ਤਮਾਮ ਦਰਸ਼ਕਾਂ ਦਾ ਮੈਂ ਦਮਨਜੋਤ ਸਵਾਗਤ ਕਰਦੀ ਹਾਂ। ਸਿੱਧਵਾਂ ਨਹਿਰ, ਜਿੱਥੇ ਕਿ ਇੰਨਾ ਪੋਲਿਊਸ਼ਨ ਉੱਤੇ ਹੋਇਆ ਕਰਦਾ ਸੀ, ਕਿੰਨਾ ਹੀ ਪਲਾਸਟਿਕ, ਕਿੰਨਾ ਹੀ ਵੇਸਟ ਲੋਕ ਉਹਦੇ ਵਿੱਚ ਸਿੱਟ ਦਿੰਦੇ ਸੀ, ਜਿਸ ਤੋਂ ਬਾਅਦ ਫਾਈਨਸ ਵੀ ਇੰਪੋਜ਼ ਹੋਣੇ ਸ਼ੁਰੂ ਹੋ ਗਏ ਸੀ ਪਿਛਲੇ ਸਾਲ। ਸੋ ਅੱਜ ਅਸੀਂ ਇਸੇ ਟੌਪਿਕ ਦੇ ਰਿਲੇਟਡ ਗੱਲਬਾਤ ਕਰਨ ਪਹੁੰਚੇ ਹਾਂ ਜ਼ੋਨਲ ਕਮਿਸ਼ਨਰ ਜਸਦੇਵ ਸਿੰਘ ਸੇਖੋਂ ਜੀ ਨਾਲ। ਸੋ ਆਓ ਆਪਾਂ ਉਹਨਾਂ ਨਾਲ ਗੱਲਬਾਤ ਕਰੀਏ ਕਿ ਕਿੰਨੇ ਚਲਾਨ ਹੋਏ ਨੇ ਤੇ ਕਿੰਨੀ ਹੀ ਗਿਰਾਵਟ ਆਈ ਹੈ ਇਸ ਪ੍ਰੋਬਲਮ ਦੇ ਵਿੱਚ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਸਾਰੇ ਲੁਧਿਆਣਾ ਵਾਸੀਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।
ਜੀ ਸਰ, ਸਭ ਤੋਂ ਪਹਿਲਾਂ ਮੈਂ ਗੱਲ ਕਰਾਂ ਕਿ ਸਿੱਧਵਾਂ ਨਹਿਰ ਦੀ, ਸਿੱਧਵਾਂ ਨਹਿਰ ਦੇ ਵਿੱਚ ਕਾਫੀ ਸਾਨੂੰ ਗੰਦਗੀ ਦੇਖਣ ਨੂੰ ਮਿਲਦੀ ਸੀ, ਜਿਸ ਦੇ ਵਿੱਚ ਹੁਣ ਕਾਫੀ ਗਿਰਾਵਟ ਆਈ ਹੈ, ਭਾਰੀ ਗਿਰਾਵਟ ਆਈ ਹੈ। ਕੀ ਲੱਗਦਾ ਇਹਦੇ ਪਿੱਛੇ ਕੀ ਕਾਰਨ ਹੈ?
ਦੇਖੋ, ਇਹ ਜਿਹੜੀ ਸਿੱਧਵਾਂ ਨਹਿਰ ਗੰਦੀ ਹੋਈ ਸੀ, ਕਿਉਂਕਿ ਬਹੁਤ ਦੇਰ, ਕਾਫੀ ਦੇਰ ਤੋਂ ਜਦੋਂ ਤੋਂ ਬਣੀ ਆ, ਇਹ ਪੱਕੀ ਕੀਤੀ ਗਈ ਸੀ, ਉਦੋਂ ਬਾਅਦ ਕਦੇ ਇਹਦੀ ਤਲ ਦੀ ਸਫਾਈ ਨਹੀਂ ਹੋਈ ਸੀਗੀ। ਤੇ ਕੁਝ ਸਾਡੇ ਲੋਕਾਂ ਦੀਆਂ, ਜਿਵੇਂ ਕਹਿ ਲਓ ਵੀ ਗਲਤੀਆਂ ਨੇ, ਕੋਈ ਘਰਾਂ ਚੋਂ ਨਿਕਲਦੇ ਆ, ਕੂੜਾ ਸਿੱਟ ਜਾਂਦੇ ਸੀਗੇ, ਪਲਾਸਟਿਕ ਦੇ ਬਹੁਤ, ਜਿੱਦਾਂ ਹੁਣ ਆਖੇ ਅਸੀਂ ਜੀ ਫੁੱਲ ਜਲ ਪ੍ਰਵਾਹ ਕਰਨੇ ਆ।
ਗਲਤੀਆਂ।
ਹੁਣ ਉਹ ਇਹ ਨਹੀਂ ਸਮਝਦੇ ਵੀ ਜਿਹੜੇ ਉਹਨਾਂ ਦੇ ਫੋਟੋ ਦੇ ਉੱਤੇ ਫੁੱਲ ਆਏ ਆ, ਉਹ ਪਲਾਸਟਿਕ ਦੇ ਆ, ਤੇ ਉਹ ਜਲ ਪ੍ਰਵਾਹ ਕਰ ਦਿੰਦੇ ਆ ਤੇ ਪਲਾਸਟਿਕ ਤਾਂ ਜਮਾਂ ਹੀ ਗਲਦਾ ਨਹੀਂ। ਤੇ ਜੇ ਅਸੀਂ ਕੋਈ ਜਿੱਦਾਂ ਕਹਿ ਲਓ ਵੀ ਜੋਤ ਜਾਂ ਕੋਈ ਕਿਸੇ ਹੋਰ ਚੀਜ਼ ਦੀ ਜਿਹਨੂੰ ਸੁਆਹ ਕਹਿ ਦਿੰਦੇ ਆ ਜਾਂ ਭਭੂਤੀ ਕਹਿ ਦਿੰਦੇ ਆ, ਉਹ ਵੀ ਜੇ ਨਹਿਰ 'ਚ ਜਲ ਪ੍ਰਵਾਹ ਕਰਦੇ ਆ ਤਾਂ ਅਸੀਂ ਲਿਫਾਫੇ 'ਚ ਪਾ ਕੇ ਕਰਦੇ ਆ। ਜਿਹੜੀ ਚੀਜ਼ ਲਿਫਾਫੇ 'ਚ ਪਈ ਆ, ਉਹ ਤਾਂ ਜਲ ਪ੍ਰਵਾਹ ਹੋਈ ਨਹੀਂ।
ਠੀਕ ਹੈ ਜੀ, ਤੇ ਉਹ ਲਿਫਾਫਾ ਐਜ਼ it is ਥੱਲੇ ਪਿਆ ਰਹਿੰਦਾ। ਉਹ ਫਿਰ ਥੱਲੇ ਹੌਲੀ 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 ਗੰਦ ਇਕੱਠਾ ਹੁੰਦਾ ਗਿਆ ਤੇ ਲਾਸਟ ਈਅਰ ਅਸੀਂ 1 ਦਸੰਬਰ ਨੂੰ ਇਹ ਸ਼ੁਰੂ ਕੀਤੀ ਸੀ ਸਫਾਈ ਤੇ ਨੀਅਰ ਅਬਾਊਟ 2000 ਤੋਂ ਉੱਤੇ ਅਸੀਂ ਟਿੱਪਰ ਇਹ 'ਚੋਂ ਮਲਬੇ ਦਾ, ਗੰਦ ਦਾ ਕੱਢਿਆ ਸੀ ਉਸ ਟਾਈਮ। ਤੇ ਐਨ ਤੁਸੀਂ ਸਾਰਿਆਂ ਨੇ ਦੇਖਿਆ, ਸ਼ਹਿਰ ਵਾਸੀਆਂ ਨੇ ਦੇਖਿਆ ਸੀ, ਐਨ ਤਲ ਸਾਫ਼ ਕਰਤਾ ਸੀ, ਥੱਲੇ ਫਰਸ਼ ਨਜ਼ਰ ਆਉਂਦਾ ਸੀਗਾ।
ਪਰ ਸਰ, ਮੈਂ ਦੇਖਿਆ ਕਿ ਕਿਤੇ ਕਿਤੇ ਫਿਰ ਵੀ ਲੋਕ ਕੋਈ ਨਾ ਕੋਈ ਆ ਕੇ, ਇੱਕ ਬਹੁਤ ਵੀਡੀਓ ਵੀ ਵਾਇਰਲ ਹੋਈ ਸੀ ਇੱਕ ਲੜਕੀ ਦੀ, ਜਿਹਨੇ ਇਦਾਂ ਹੀ ਨਹਿਰ ਦੇ ਵਿੱਚ ਸਮਾਨ ਸੁੱਟਿਆ ਸੀ ਤੇ ਉਸ ਨੂੰ ਉਸੇ ਟਾਈਮ ਹੀ ਫਾਈਨ ਲਗਾ ਦਿੱਤਾ ਗਿਆ ਸੀ। ਮਤਲਬ ਫਰਵਰੀ ਦੇ ਵਿੱਚ ਫਾਈਨ ਵੀ ਲਗਾਉਣੇ ਤੁਸੀਂ ਸ਼ੁਰੂ ਕਰਤੇ ਸੀ। ਕੀ ਲੱਗਦਾ, ਸਿਰਫ ਫਾਈਨ ਕਰਕੇ ਹੀ ਲੋਕਾਂ ਨੇ ਇੱਥੇ ਸਮਾਨ ਸੁੱਟਣਾ ਜਾਂ ਪਲਾਸਟਿਕ ਦੀਆਂ ਚੀਜ਼ਾਂ ਸੁੱਟਣੀਆਂ ਤੋਂ ਮਤਲਬ ਗੁਰੇਜ਼ ਕੀਤਾ?
ਦੇਖੋ, ਇੱਕ ਨਾ ਸਾਡੀ ਮੈਂਟੈਲਿਟੀ ਆ ਕਿ ਅਸੀਂ ਪਿਆਰ ਨਾਲ, ਰਿਕੁਐਸਟ ਨਾਲ ਤਾਂ ਛੇਤੀ ਕਿਤੇ ਕੋਈ ਚੀਜ਼ ਮੰਨਦੇ ਨਹੀਂ। ਤੇ ਅਸੀਂ ਵੀ ਬੜੀ ਅਪੀਲ ਕੀਤੀ, ਬੋਰਡ ਵੀ ਲਾਏ ਆ ਵੀ ਭਾਈ ਇਹਨੂੰ ਦੂਜਾ ਗੰਦਾ ਨਾਲਾ ਨਾ ਬਣਾਈਏ, ਇਹਨੂੰ ਸਾਫ਼ ਰੱਖੀਏ। ਕੱਲ੍ਹ ਨੂੰ ਆਉਣ ਵਾਲੀਆਂ ਨਸਲਾਂ ਨੂੰ ਅਸੀਂ ਕੀ ਦੇ ਕੇ ਜਾਣਾ? ਗਾਹਾਂ ਇਹੀ ਪਾਣੀ ਫਸਲਾਂ 'ਚ ਯੂਜ਼ ਹੁੰਦਾ, ਉਹੀ ਫਸਲਾਂ 'ਚੋਂ ਜੋ ਉੱਗ ਕੇ ਆਉਂਦਾ, ਉਹ ਘੁੰਮ ਘੁਮਾ ਕੇ ਸਰਕਲ ਸਾਡੇ ਘਰਾਂ 'ਚ ਪਹੁੰਚਦਾ ਤੇ ਜੇ ਅਸੀਂ ਇਹਦੇ ਵਿੱਚ ਬਿਮਾਰੀ ਦੇ ਰਹੇ ਹਾਂ ਤਾਂ ਉਹ ਬਿਮਾਰੀ ਘੁੰਮ ਕੇ ਸਰਕਲ ਦੇ ਮੁਕਾਬਲੇ ਸਾਡੇ ਤੱਕ ਹੀ ਆਣੀ ਹੈ।
ਸਾਡੇ ਤੱਕ ਆਉਣੀ ਜੀ।
ਠੀਕ ਹੈ ਨਾ? ਪਰ ਅਸੀਂ ਲੋਕ ਨਹੀਂ ਸਮਝਦੇ। ਹੁਣ ਜਿਹੜਾ ਬੰਦਾ ਇੱਕ ਵਾਰ ਪੈਨਲਟੀ ਦੇ ਦਿੰਦਾ, ਉਹ ਫਿਰ ਆਪਣੇ ਨਾਲ ਦੇ ਚਾਰ ਬੰਦਿਆਂ ਨੂੰ ਦਸਾਂ ਘਰਾਂ 'ਚ ਵੀ ਦੱਸਦਾ ਵੀ ਭਾਈ ਉੱਥੇ ਨਾ ਜਾਇਓ। ਹੁਣ ਲੋਕਾਂ ਨੇ ਕੀ ਕੀਤਾ, ਹੁਣ ਇੱਥੇ ਦੀ ਬਜਾਏ ਜਿੱਥੋਂ ਕਾਰਪੋਰੇਸ਼ਨ ਦੀ ਲਿਮਟ ਖਤਮ ਹੋ ਜਾਂਦੀ ਆ, ਹੁਣ ਉੱਥੇ ਜਾ ਕੇ ਗੰਦ ਪਾਉਣਾ ਸ਼ੁਰੂ ਕੀਤਾ ਹੋਇਆ। ਇੱਕ ਲੁਧਿਆਣਾ ਵਾਸੀਆਂ ਨੂੰ ਹੋਰ ਬੜੀ ਗਲਤਫਹਿਮੀ ਆ, ਇਹ ਨਹਿਰ ਤੁਹਾਡੀ 10 ਕਿਲੋਮੀਟਰ ਸ਼ਹਿਰ ਦੇ ਅੰਦਰ ਪੱਕੀ ਆ।
ਜੀ।
ਇਹਦੇ ਵਿੱਚ ਜੇ ਤੁਸੀਂ ਕਿਸੇ ਤਰ੍ਹਾਂ ਦੀ ਵੀ ਚੀਜ਼ ਸਿੱਟਦੇ ਹੋ, ਉਹ ਗਲਦੀ ਨਹੀਂ, ਉਹ ਐਜ਼ it is ਥੱਲੇ ਪਈ ਰਹਿਣੀ ਹੈ। ਤੇ ਜਿਹੜੀ ਵੀ ਚੀਜ਼ ਜਲ ਪ੍ਰਵਾਹ ਜੇ ਤੁਸੀਂ ਸੁਆਹ ਕਰਨੀ ਹੈ ਜਾਂ ਕੁਝ ਕਰਨੀ ਆ, ਉਹ ਬੇਸਿਕਲੀ ਜੇ ਧਾਰਮਿਕ ਗ੍ਰੰਥਾਂ 'ਚ ਵੀ ਪੜ੍ਹੀਏ ਤਾਂ ਉਹ ਦਰਿਆਵਾਂ 'ਚ ਹੁੰਦਾ ਵਾ।
ਜੀ।
ਦਰਿਆਵਾਂ ਦੇ ਵਿੱਚ ਪਾਣੀ ਦਾ ਵਹਾਅ ਵੀ ਹੁੰਦਾ ਸੀ ਤੇ ਉਹ ਕੱਚਾ ਵੀ ਹੁੰਦਾ ਸੀ, ਉਹ ਸੋਲੂਬਲ ਚੀਜ਼ਾਂ ਘੁਲ ਜਾਂਦੀਆਂ ਸੀ। ਪਰ ਅਸੀਂ ਕੀ ਕਰ ਲਿਆ, ਹੁਣ ਤੁਸੀਂ ਸਤਲੁਜ ਤੇ ਜਾ ਕੇ ਦੇਖ ਲਓ, ਅਸੀਂ ਜੋ ਵੀ ਜਲ ਪ੍ਰਵਾਹ ਕਰਦੇ ਹਾਂ ਉਹ ਸਣੇ ਪਲਾਸਟਿਕ ਦੇ ਲਿਫਾਫੇ ਕਰਦੇ ਹਾਂ।
ਹਾਂਜੀ, ਪਲਾਸਟਿਕ ਦੇ ਵਿੱਚ ਹੀ ਜੋ ਵੀ ਉਹ ਕਰਦੇ ਨੇ, ਸਾਰਾ ਕੁਝ ਪਲਾਸਟਿਕ ਦੇ ਵਿੱਚ ਕਰਦੇ ਨੇ, ਜਿਹਦੇ ਨਾਲ ਪੋਲਿਊਸ਼ਨ ਵੀ ਬਹੁਤ ਜ਼ਿਆਦਾ ਵੱਧ ਰਿਹਾ, ਵਾਟਰ ਪੋਲਿਊਸ਼ਨ।
ਬਿਲਕੁਲ, ਪੋਲਿਊਸ਼ਨ ਉਹ ਆਪ ਹੀ ਉਹ ਕੈਮੀਕਲ ਯੁਕਤ ਚੀਜ਼ ਆ ਜਿਹੜਾ ਪਲਾਸਟਿਕ ਆ, ਤੇ ਜਦੋਂ ਉਹ ਪਾਣੀ 'ਚ ਡਿੱਗੂਗਾ ਤੇ ਉਹਨੇ ਕੈਮੀਕਲ ਦੇ ਵਿੱਚ ਘੁਲ ਜਿੰਨਾ ਵੀ ਉਹਨੇ ਕੈਮੀਕਲ ਛੱਡਣਾ, ਉਹ ਪਾਣੀ 'ਚ ਹੀ ਜਾਣਾ ਤੇ ਉਹ ਅਲਟੀਮੇਟਲੀ ਸਾਡਾ ਨੁਕਸਾਨ ਆ। ਹੁਣ ਜੇ ਗਾਂਹ ਜਿੱਧਰ ਸਤਲੁਜ ਜਾਂਦਾ, ਜੋ ਕੈਂਸਰ ਬੈਲਟ ਬਣੀ ਆ, ਤਾਂ ਉਹਦੇ ਇਹ ਵੀ ਵਿੱਚ ਜ਼ਰੂਰੀ ਕਾਰਨ ਨੇ।
ਜੀ, ਤੇ ਸਰ, ਜੇ ਮੈਂ ਗੱਲ ਕਰਾਂ ਫਿਰ ਇੱਥੇ ਤੁਸੀਂ ਫਾਈਨ ਕਿੰਨਾ ਇੰਪੋਜ਼ ਕੀਤਾ ਸੀ?
ਇੱਥੇ ਫਾਈਨ ਅਸੀਂ 5000 ਇੰਪੋਜ਼ ਕੀਤਾ ਸੀਗਾ ਤੇ ਤਕਰੀਬਨ ਤਕਰੀਬਨ ਸਾਡੇ ਸਾਲ ਦੇ ਵਿੱਚ 1600 ਚਲਾਨ ਹੋਏ ਆ, ਜਿਨ੍ਹਾਂ ਤੋਂ ਕਾਰਪੋਰੇਸ਼ਨ ਨੂੰ ਨੀਅਰ ਅਬਾਊਟ 25 ਕੁ ਲੱਖ ਦੀ ਰਿਕਵਰੀ ਹੋਈ ਹੈ।
ਜੀ।
ਬਟ ਮੈਂ ਅੱਗੇ ਵੀ ਬੇਨਤੀ ਕਰਦਾ ਸੀ, ਮੈਂ ਅੱਜ ਵੀ ਲੁਧਿਆਣਾ ਵਾਸੀਆਂ ਨੂੰ ਬੇਨਤੀ ਕਰਦਾ ਕਿ ਲੁਧਿਆਣਾ ਵਾਸੀ ਚਲਾਨ ਦੇ ਹੱਕਦਾਰ ਨਹੀਂ ਹੋਣੇ ਚਾਹੀਦੇ, ਇਨਾਮ ਦੇ ਹੱਕਦਾਰ ਹੋਣੇ ਚਾਹੀਦੇ ਆ। ਮੈਂ ਫੇਰ ਬੇਨਤੀ ਕਰਦਾ ਵੀ ਅਸੀਂ ਚਲਾਨ ਕਰਨਾ ਜ਼ਰੂਰੀ ਨਹੀਂ ਹੈ, ਅਸੀਂ ਚਲਾਨ ਮਜਬੂਰੀ 'ਚ ਕਰਦੇ ਹਾਂ ਜਦੋਂ ਤੁਸੀਂ ਲੋਕ ਨਹੀਂ ਹਟਦੇ। ਮੈਂ ਫੇਰ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਆਪਾਂ ਆਪਣੇ ਪਾਣੀ ਨੂੰ ਆਪ ਬਚਾਈਏ, ਨਹਿਰ ਨੂੰ ਆਪ ਬਚਾਈਏ, ਅਸੀਂ ਨਹਿਰਾਂ ਦੇ ਵਿੱਚ ਗੰਦ ਪਾਉਣਾ ਬੰਦ ਕਰੀਏ।
ਜੀ, ਤੇ ਸਰ, ਜੇ ਮੈਂ ਗੱਲ ਕਰਾਂ, ਕਿਤੇ ਨਾ ਕਿਤੇ ਇਹ ਕਾਫੀ ਕਾਰਪੋਰੇਸ਼ਨ ਨੂੰ ਵੀ ਫਾਇਦਾ ਹੋਇਆ। ਜੇ ਆਪਾਂ ਗੱਲ ਕਰੀਏ, ਇੱਕ ਪੰਥ ਦੋ ਕਾਜ ਕਹਿ ਲਓ ਜਾਂ ਇੱਕ ਤੀਰ ਨਾਲ ਦੋ ਨਿਸ਼ਾਨੇ ਕਹਿ ਲਓ, ਲੱਗ ਚੁੱਕੇ ਨੇ। ਤੇ ਹੁਣ ਲੁਧਿਆਣਾ ਵਾਸੀਆਂ ਨੂੰ ਵੀ ਇਸ ਚੀਜ਼ ਦੀ ਸਮਝ ਵੀ ਆ ਗਈ ਹੈ ਕਿ ਫਾਈਨ ਤੋਂ ਬਚਣ ਦੇ ਲਈ ਉਹ ਹੁਣ ਸੁੱਟਣਗੇ ਵੀ ਨਹੀਂ ਕਚਰਾ ਉਹਦੇ ਵਿੱਚ। ਕੀ ਲੱਗਦਾ ਹੈ ਕਿ ਕਿੰਨਾ ਟਾਈਮ ਇਹ ਸਕੀਮ ਚੱਲੇਗੀ?
ਦੇਖੋ, ਸਾਡੀ ਟੀਮ ਤਾਂ ਰੈਗੂਲਰ ਹੈ ਜੀ, ਉਹ ਰੈਗੂਲਰ ਹੀ ਰਹੂਗੀ। ਤੇ ਜਿਸ ਤਰ੍ਹਾਂ ਤੁਸੀਂ ਇੱਕ ਪੰਥ ਦੋ ਕਾਜ ਕਹਿੰਦੇ ਹੋ ਬਈ ਕਾਰਪੋਰੇਸ਼ਨ ਇਨਕਮ ਹੋਈ, ਕਾਰਪੋਰੇਸ਼ਨ ਨੂੰ ਇਨਕਮ ਦੇ ਸੋਰਸ ਬਹੁਤ ਨੇ, ਅਸੀਂ ਹੋਰ ਵੀ ਕਰ ਸਕਦੇ ਹਾਂ। ਮੈਂ ਖੁਸ਼ ਨਹੀਂ ਹਾਂ ਇਸ ਇਨਕਮ ਤੋਂ, ਬਟ ਨਹੀਂ, ਨੋ ਡਾਊਟ ਸਾਨੂੰ ਰੈਵਨਿਊ ਆਇਆ, ਅਸੀਂ ਕਿਤੇ ਸ਼ਹਿਰ ਦੀ ਬਿਹਤਰੀ ਲਈ ਉਹਨੂੰ ਯੂਜ਼ ਕਰਾਂਗੇ। ਬਟ ਮੈਂ ਫੇਰ ਲੁਧਿਆਣਾ ਵਾਸੀਆਂ ਨੂੰ ਬੇਨਤੀ ਕਰਦਾ ਵਾਂ ਕਿ ਪਲੀਜ਼ ਤੁਸੀਂ ਆਪ ਹੀ ਹਟ ਜਾਓ, ਸਾਨੂੰ ਚਲਾਨ ਨਾ ਕਰਨੇ ਪੈਣ ਤੇ ਬਹੁਤ ਵਧੀਆ ਰਹੂਗਾ।
ਜੀ, ਸੋ ਤੁਹਾਡੀ ਗੱਲਬਾਤ ਕਰਾਈ ਤੇ ਹੁਣ ਤੁਸੀਂ ਵੀ ਲੁਧਿਆਣਾ ਵਾਸੀਓ ਥੋੜ੍ਹਾ ਜਿਹਾ ਸੰਭਲ ਜਾਓ, ਕਿਉਂਕਿ ਚਲਾਨ ਹਲੇ ਵੀ ਕੰਟੀਨਿਊਸਲੀ ਚੱਲ ਰਹੇ ਨੇ। ਸੋ ਤੁਸੀਂ ਵੀ ਸਿੱਧਵਾਂ ਨਹਿਰ ਤਾਂ ਛੱਡੋ, ਕੋਈ ਵੀ ਨਹਿਰ ਨੂੰ ਗੰਦਾ ਨਾ ਕਰੋ, ਕੋਈ ਵੀ ਪਲਾਸਟਿਕ ਵੇਸਟ ਕੁਝ ਵੀ ਉਹਦੇ ਵਿੱਚ ਨਾ ਸੁੱਟੋ, ਕਿਉਂਕਿ ਐਟ ਅ ਟਾਈਮ ਸਾਨੂੰ ਹੀ ਉਹ ਵਾਟਰ ਪੋਲਿਊਸ਼ਨ ਕਰਕੇ ਪ੍ਰੋਬਲਮ ਹੋਣੀ ਹੈ, ਸਾਡੇ ਐਨਵਾਇਰਮੈਂਟ ਨੂੰ ਕਾਫੀ ਨੁਕਸਾਨ ਹੋਏਗਾ ਉਸ ਦੇ ਨਾਲ। ਸੋ ਤੁਸੀਂ ਵੀ ਇਸ ਚੀਜ਼ ਨੂੰ ਧਿਆਨ ਦੇ ਨਾਲ ਨੋਟ ਕਰ ਲਵੋ, ਨਹੀਂ ਤਾਂ 5000 ਚਲਾਨ ਤੁਹਾਡਾ ਹੋ ਜਾਣਾ ਹੈ। ਤੇ ਹੋਰ ਅਪਡੇਟਸ ਦੇਖਦੇ ਰਹੋ the city headlines. ਮੈਂ ਦਮਨਜੋਤ, ਕੈਮਰਾਮੈਨ ਪ੍ਰਿੰਸ ਦੇ ਨਾਲ।